ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਕੋਟਲੀ ਦੇ ਵਿੱਚ ਇੱਕ ਬਜ਼ੁਰਗ ਦਾਦੀ ਅਵਤਾਰ ਕੌਰ ਦੇ ਸੁਪਨੇ ਤੇ ਉਮੀਦਾਂ ਨੂੰ ਅੱਗ ਨੇ ਸਾੜ ਕੇ ਸਵਾਹ ਕਰ ਦਿੱਤਾ ਹੈ। ਦੱਸ ਦਈਏ ਕਿ ਮੁਕਤਸਰ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਕੋਟਲੀ ਦੇ ਵਿੱਚ ਇੱਕ ਬਜ਼ੁਰਗ ਦਾਦੀ, ਜਿਸ ਦਾ ਨਾਮ ਅਵਤਾਰ ਕੌਰ ਹੈ, ਉਸ ਦੇ ਘਰ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਤੇ ਇਸ ਅੱਗ ਨੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਸਾੜ ਕੇ ਸਵਾਹ ਕਰ ਦਿੱਤਾ। ਦੱਸ ਦਈਏ ਕਿ ਇਹ ਬਜ਼ੁਰਗ ਦਾਦੀ ਇਕੱਲਿਆਂ ਹੀ ਆਪਣੇ ਪੋਤੇ ਤੇ ਪੋਤੀ ਦੀ ਪਰਵਰਿਸ਼ ਕਰ ਰਹੀ ਹੈ ਔਰ ਇਸ ਦੇ ਪੁੱਤ ਤੇ ਨੂੰਹ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਇਸ ਬਜ਼ੁਰਗ ਦਾਦੀ ਅਵਤਾਰ ਕੌਰ ਨੇ ਬੜੀਆਂ ਹੀ ਮਿਹਨਤਾਂ ਤੇ ਦਿਹਾੜੀਆਂ ਕਰਕੇ ਆਪਣੀ ਪੋਤੀ ਦੇ ਵਿਆਹ ਦੇ ਲਈ ਇਹ ਦਾਜ ਇਕੱਠਾ ਕੀਤਾ ਸੀ, ਜੋ ਕਿ ਅੱਗ ਨਾਲ ਸੜ ਕੇ ਸਵਾਹ ਹੋ ਗਿਆ ਤੇ ਇਸ ਬਜ਼ੁਰਗ ਦਾਦੀ ਅਵਤਾਰ ਕੌਰ ਦੀਆਂ ਉਮੀਦਾਂ ਤੇ ਸੁਪਨਿਆਂ ਨੂੰ ਵੀ ਨਾਲ ਅੱਗ ਨੇ ਸਾੜ ਦਿੱਤਾ ਹੈ। ਦੱਸ ਦਈਏ ਕਿ ਘਰ ਦੇ ਵਿੱਚ ਪਿਆ ਸਾਰਾ ਸਮਾਨ, ਜਿਵੇਂ ਕਿ ਮੰਜੇ, ਬਿਸਤਰੇ, ਪੇਟੀ ਤੇ ਹੋਰ ਜਿਹੜਾ ਸਮਾਨ ਸੀਗਾ, ਬੜੀਆਂ ਮਿਹਨਤਾਂ ਦੇ ਨਾਲ ਜੋੜਿਆ ਸੀਗਾ, ਉਹ ਸਾਰਾ ਕੁਝ ਅੱਗ ਦੀ ਭੇਟ ਚੜ ਗਿਆ ਤੇ ਕਮਾਉਣ ਵਾਲਾ ਵੀ ਕੋਈ ਨਹੀਂ ਸੀ। ਤੇ ਇਸ ਸਮਾਨ ਨੂੰ ਜੋੜਨ ਦੇ ਲਈ ਦਾਦੀ ਨੇ ਕਈ ਸਮਾਂ ਲ- ਲਗਾ ਦਿੱਤਾ ਤੇ ਹੁਣ ਜੇਕਰ ਇਹ ਸਮਾਨ ਦੁਬਾਰਾ ਬਣਾਉਣਾ ਹੋਵੇ ਤਾਂ ਫਿਰ ਕਾਫੀ ਸਮਾਂ ਤੇ ਉਹੀ ਮਿਹਨਤ ਤੇ ਮਜ਼ਦੂਰੀਆਂ ਲੱਗਣਗੀਆਂ। ਲੇਕਿਨ ਹੁਣ ਦਾਦੀ ਅਵਤਾਰ ਕੌਰ ਦੇ ਵਿੱਚ ਇੰਨੀ ਹਿੰਮਤ ਨਹੀਂ ਕਿ ਉਹ ਦੁਬਾਰਾ ਜਿਹੜਾ ਇਹ ਸਮਾਨ ਆ ਉਹ ਬਣਾ ਲਵੇ। ਤੇ ਦਾਦੀ ਅਵਤਾਰ ਕੌਰ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਪੋਤੀ ਦਾ ਵਿਆਹ ਤੇ ਉਹ ਇਹ ਸਮਾਨ ਆ ਜਿਹੜਾ ਹੁਣ ਦੁਬਾਰਾ ਨਹੀਂ ਬਣਾ ਸਕਦੀ। ਇਸ ਲਈ ਉਸ ਨੇ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਉਹਨਾਂ ਦਾਨੀ ਸੱਜਣਾ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਉਸ ਦਾਦੀ ਦੀ ਪੋਤੀ ਦਾ ਵਿਆਹ ਹੋ ਜਾਵੇ, ਕਿਉਂਕਿ ਹੁਣ ਸਭ ਕੁਝ ਸੜ ਕੇ ਅੱਗ ਦੇ ਵਿੱਚ ਸਵਾਹ ਹੋ ਚੁੱਕਿਆ। ਇਸ ਸ਼ਾਰਟ ਸਰਕਟ ਦੇ ਕਾਰਨ ਅੱਗ ਨੇ ਲੱਗੀ ਹੈ ਜੋ ਉਸ ਨੇ ਆਰਥਿਕ ਨੁਕਸਾਨ ਤਾਂ ਇਸ ਬਜ਼ੁਰਗ ਦਾ ਕੀਤਾ, ਨਾਲ ਮਾਨਸਿਕ ਤੌਰ ਤੇ ਵੀ ਵੱਡਾ ਝਟਕਾ ਦਿੱਤਾ ਹੈ। ਤਾਂ ਕੀ ਕੁਝ ਕਹਿਣਾ ਸੀਗਾ ਅਵਤਾਰ ਕੌਰ ਦਾ, ਉਹ ਵੀ ਸੁਣਾਉਣੇ ਆ ਤੇ ਨਾਲ ਆਂਢ ਗੁਆਂਢ ਲੋਕਾਂ ਦਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਜਿੰਦਰਾ ਨਹੀਂ ਖੁੱਲਿਆ ਜੀ ਮੇਰੇ ਪੁੱਤ ਤੋਂ। ਆ ਕੁੰਡੇ ਹੀ ਪੱਟਤੇ ਨੇ, ਫਿਰ ਜਿੰਦਰਾ ਨਹੀਂ ਭੰਨਿਆ ਗਿਆ। ਮੈਂ ਆਖੀ ਜਾਣੀ ਚੋਰ ਹੀ ਆ ਗਏ ਸਾਡੇ ਘਰੇ ਕਿਤੇ।
ਤੈਨੂੰ ਆਖਿਆ ਤਾਂ ਇੱਥੇ ਲਾ ਦਿੰਦਾ ਬੰਦੇ।
ਮੇਰਾ ਨਾਂ ਅਵਤਾਰ ਕੌਰ ਆ ਜੀ। ਜਿਸ ਨਿਸ਼ਕਾਨ ਤਾਂ ਮੈਂ ਦੱਸ ਨਹੀਂ ਸਕਦੀ, ਬਹੁਤ ਔਖੀ, ਬਹੁਤ ਔਖਾ ਨਾ ਕੁੜੀ ਦਾ ਸਮਾਨ ਬਣਾਇਆ ਸੀ। ਅੱਧਾ ਕੁ ਮਾਂ ਪਿਓ ਬਣਾ ਗਿਆ ਸੀ, ਅੱਧਾ ਕੁ ਦਾਦਾ ਦਾਦੀ ਨੇ ਦਾਦੇ ਨੇ ਬਣਾਇਆ। ਮੈਂ ਮਸਾਂ ਇਹਨਾਂ ਦੀ ਪਾਲਣ ਪੋਸ਼ਣ ਕਰਦੀ ਹਾਂ ਬਹੁਤ ਜ਼ਿਆਦੇ। ਹੁਣ ਮੈਥੋਂ ਇਹ ਸੱਟ ਝੱਲ ਨਹੀਂ ਸਕਦੀ। ਜੇ ਕੋਈ ਮਦਦ ਕਰ ਸਕਦਾ ਨਾ ਮਸ਼ੋਰਾਂ ਦੀ ਤਾਂ ਹਾਏ ਦੇ ਆਉਂਦੀ ਤਾਂ ਕਰਦੇ ਕੋਈ। ਇਹ ਜੀ ਤਿੰਨ ਢਾਈ ਕੁ ਵਜੇ ਖਣੇ ਦੋ ਕੁ ਵਜੇ ਹੀ ਲੱਗੀ ਆ ਜੀ, ਦੋ ਕੁ ਵਜੇ ਲੱਗੀ। ਤਾਰਾਂ ਟੁੱਟੀਆਂ ਦਾ ਮੈਨੂੰ ਪਤਾ ਨਹੀਂ। ਮੇਰੇ ਮੁੰਡਾ ਉੱਠਿਆ ਸੀ ਪਿਸ਼ਾਬ ਕਰਨ, ਜਿਹੜਾ ਅੱਡਾ ਗਾ
ਹਾਂ।
ਚਾਚਾ ਇਹਨਾਂ ਦਾ ਜਵਾਕਾਂ ਦਾ।
ਤੇ ਉਹ ਸਾਰੇ ਜੋ ਕੁਝ ਬਣਾਇਆ ਸੀ ਦਾਜ ਵਾਸਤੇ?
ਸਾਰਾ ਹੀ ਮੱਚ ਗਿਆ ਜੀ, ਸਾਰਾ ਹੀ ਮੱਚ ਗਿਆ। ਡਾਕੂਮੈਂਟ ਵੀ ਮੱਚ ਗਏ ਇਹਨਾਂ ਦੇ, ਜਿਹੜੇ ਪੜ੍ਹਾਈ ਵਾਲੇ ਸੀਗੇ, ਜਿਹੜੀਆਂ ਹੋਰ ਸੀਗੀਆਂ, ਸਾਰਾ ਸਮਾਨ ਹੀ ਮੱਚ ਗਿਆ ਇਹਨਾਂ ਦਾ। ਕੋਈ ਪ੍ਰੂਫ ਨਹੀਂ ਰਿਹਾ ਇਹਨਾਂ ਦਾ ਜਵਾਕਾਂ ਦਾ।
ਇਹ ਤੁਸੀਂ ਸੰਭਾਲਦੇ ਹੋ ਬੱਚਿਆਂ ਨੂੰ ਫਿਰ ਦੋਵਾਂ ਨੂੰ?
ਮੈਂ ਹੀ ਸੰਭਾਲਦੀ ਹਾਂ ਜੀ, ਮੈਂ ਹੀ ਸੰਭਾਲਦੀ ਹਾਂ।
ਬੜਾ ਔਖਾ ਬਣਾਇਆ ਹੋਣਾ ਬੇਬੇ ਸਮਾਨ।
ਬਹੁਤ ਔਖਾ ਨਾ ਜੀ, ਕੌਰਾਂ ਨੇ ਬਣਾਇਆ, ਕਦੇ ਇੱਕ ਲਏ, ਕਦੇ ਦੋ ਲਏ, ਹੈ ਜਿੰਨਾ ਕੁ ਬਣਦਾ ਸੀਗਾ।
ਇਹ ਪੇਟੀ 'ਚ ਫਿਰ ਸਾਰੇ ਬਿਸਤਰੇ ਮੱਚ ਗਏ ਹੈ?
ਜਮੇ ਜੀ, ਕੁਛ ਨਹੀਂ ਰਹੇਗਾ, ਰਹੇ ਹੀ ਕੁਛ ਨਹੀਂ ਗਾ, ਰਹੇ ਹੀ ਕੁਛ ਨਹੀਂ ਗਾ। ਕੁੜੀ ਉਦੋਂ ਦੀ ਤੜਕੇ ਦੀ ਰੋਈ ਜਾਂਦੀ, ਕਿਵੇਂ ਬਣਾਏਂਗੀ ਬੀਬੀ ਤੂੰ, ਕਿਵੇਂ ਬਣਾਏਂਗੀ? ਮਸਾਂ ਚੁੱਪ ਕਰਾ ਕੇ ਗਈਆਂ ਆਂਢ ਗੁਆਂਢ ਦੀਆਂ, ਭੱਜ ਭੱਜ ਕੇ ਆਏ ਆਂਢ ਗੁਆਂਢ। ਸਰਪੰਚ ਵੀ ਮੌਕਾ ਵੇਖ ਕੇ ਗਿਆ ਵੀ ਬਹੁਤ ਨੁਕਸਾਨ ਹੋ ਗਿਆ। ਆਪਾਂ ਜਿੰਨੀ ਫਰਮਾਇਸ਼ ਲਾਵਾਂਗੇ ਮੰਤਰੀਆਂ ਨੂੰ ਕੋਈ।
ਇਹ ਦਾਣੇ ਦੂਣੇ ਮੱਚੇ ਪਏ ਆ ਹਨਾ?
ਸਾਰੇ ਸਾਰੇ ਕਾਸੇ ਨੂੰ ਪੈ ਗਈ ਅੱਗ ਜੀ, ਦਾਣਿਆਂ ਨੂੰ ਵੀ ਪੈ ਗਈ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਟਨਾ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਰਾਤੀ ਜਦੋਂ ਪਤਾ ਲੱਗਿਆ ਵੀ ਭਾਈ ਇੱਥੇ ਅਚਾਨਕ ਵੀ ਸਰਕਟ ਹੋਣ ਕਰਕੇ ਨਾ ਵੀ ਇੱਕ ਬ- ਬਸਤਰਿਆਂ ਨੂੰ ਅੱਗ ਲੱਗ ਗਈ ਜੀ। ਇਹ ਬਹੁਤ ਹੀ ਗਰੀਬ ਪਰਿਵਾਰ ਆ ਵੀਰੇ। ਅਸੀਂ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ, ਜਥੇਬੰਦੀਆਂ ਨੂੰ, ਪ੍ਰਧਾਨਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਇਹ ਦੋ ਬੱਚੇ ਨੇ, ਮਾਤਾ ਪਿਤਾ ਦੀ ਡੈਥ ਹੋਈ ਹੈ ਤੇ ਲੜਕੀ ਦਾ ਸਮਾਨ ਬਣਾਇਆ ਸੀ। ਆ ਤੁਹਾਨੂੰ ਮਾੜਾ ਜਿਹਾ ਦਿਖਾ ਰਹੇ ਬਾਈ ਜੀ ਵਿਆਹ ਵਾਲਾ ਜੋ ਵੀ ਲੀੜਾ ਬਿਸਤਰਾ ਬਣਾਇਆ ਸੀਗਾ, ਉਹ ਰਾਤੀ ਅੱਗ ਦੇ ਕਾਰਨ ਭਾਈ ਸੜ ਕੇ ਸੁਆਹ ਹੋ ਚੁੱਕਾ ਹੈ ਸਾਰਾ।
ਹੂੰ।
ਬਾਕੀ ਤੁਹਾਨੂੰ ਸਾਰਾ ਕੁਝ ਬਾਈ ਜੀ ਵੀਡੀਓ 'ਚ ਵਿਖਾਈ ਦੇਣਗੇ। ਅਸੀਂ ਅਪੀਲ ਕਰਦੇ ਹਾਂ ਵੀ।
ਇਹ ਕਿੰਨਾ ਕੁ ਸਮਾਨ ਬਈ ਜਿਹੜਾ ਸੜਿਆ ਹੈ, ਦਾਜ ਦਾ ਸਮਾਨ ਜੁੜਿਆ ਸੀ ਜਿਵੇਂ ਮਾਤਾ ਨੇ ਦੱਸਿਆ ਹੈ?
ਹਾਂਜੀ, ਇਹ ਅ, ਰਜਾਈਆਂ ਸੀਗੀਆਂ ਜੀ ਕੁਛ ਤਾਂ, ਕੁਛ ਬਿਸਤਰੇ ਸੀਗੇ ਜੀ, ਕੁਛ ਕੱਪੜੇ ਵਗੈਰਾ ਵੀ ਸੀਗੇ ਜੀ, ਕੰਬਲ ਵਗੈਰਾ ਜਿਹੜੇ ਆਪਾਂ ਆਮ ਦਿੰਦੇ ਹਾਂ ਵਿਆਹ ਸ਼ਾਦੀਆਂ ਦੇ ਵਿੱਚ ਸਾਰੇ, ਉਹ ਬਿਸਤਰੇ ਕੱਪੜੇ ਜੋ ਵੀ ਸਾਰਾ ਸੀਗਾ ਜੀ।
ਹਾਂ।
ਕੁਛ ਨਿੱਜੀ ਪ੍ਰੂਫ ਵੀ ਹੋ ਹੋ ਗਿਆ ਕਿ ਸੜ ਗਏ ਹੋ ਗਏ, ਸਵਾਹ ਹੋ ਗਏ ਸਾਰਾ।
ਕੀ ਅਪੀਲ ਆ ਸਾਰਿਆਂ ਨੂੰ ਲੋਕਾਂ ਨੂੰ ਭਰਾਵਾਂ?
ਅਪੀਲ ਇਹੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਚਲੋ ਗਰੀਬ ਪਰਿਵਾਰ ਹੈ ਨਾ ਵੀ ਜਥੇਬੰਦੀਆਂ, ਪ੍ਰਧਾਨ ਸਾਹਿਬਾਨ, ਕੋਈ ਵੀ ਸ਼ਰਧਾਵਾਨ, ਜਿੰਨਾ ਵੀ ਕਿਸੇ ਤੋਂ ਸਰਦਾ ਹੋ ਸਕਦਾ, ਜਿੰਨਾ ਵੀ ਕਿਸੇ ਦਾ ਮਾਣ ਆ ਵੀ ਚਲੋ ਭਾਈ ਵੀ ਉਹ ਗਰੀਬ ਪਰਿਵਾਰ ਉਹਦੀ ਮਦਦ ਹੋ ਜੂਗੀ। ਅੱਗੇ ਸਿਆਲ ਆ ਰਿਹਾ ਹੈਗਾ, ਕੋਈ ਲੀੜਾ ਕਾ ਬਸਤਰ ਵਿੱਚ ਆਪਦਾ ਉੱਤੇ ਲੈਣ ਨੂੰ ਵੀ ਪਾ ਮੱਚ ਮੱਚ ਗਏ ਸੀਗੇ ਤੇ ਉਹ ਦਾਣੇ ਦੂਣੇ ਜਿਹੜੇ ਸੀਗੇ ਉਹ ਵੀ ਮੱਚ ਗਏ ਆ।
ਦਾਣੇ ਦੁਣੇ ਵੀ ਹਨਾ ਸਾਰੇ।
ਤੇ ਬੇਨਤੀ ਇਹੀ ਕਰਦੇ ਆ ਵੀ ਚਲੋ ਗਰੀਬ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।